ਦੁਕਾਨਦਾਰ ਵੀਰ, ਛੋਟੇ ਬੱਚੇ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਗ੍ਰਾਮ ਪੰਚਾਇਤ ਸਹਿਣਾ ਜਿਹੜੀ ਕਿ ਨਵੀਂ ਚੁਣੀ ਗਈ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਆਜੋ ਸਾਰੇ ਆਜੋ, ਇੱਥੇ ਆਜੋ, ਕੋਈ ਗੱਲ ਨਹੀਂ। ਆਜੋ ਜੀ, ਆਜੋ, ਆਜੋ। ਤੁਸੀਂ ਨਵੇਂ ਚੁਣੇ ਗਏ ਨੇ ਜਿਹੜੇ ਤੁਹਾਡੇ ਪੰਚ ਸਰਪੰਚ ਸਾਹਿਬਾਨ, ਮੈਂ ਵਧਾਈ ਵੀ ਦਿੰਦਾ ਸਾਰਿਆਂ ਨੂੰ ਕਿ ਤੁਸੀਂ ਅਮਨ ਅਮਾਨ ਨਾਲ ਵੋਟਾਂ ਪਾ ਕੇ ਆਪਣੇ ਪ੍ਰਤੀਨਿਧੀ ਪਿੰਡ ਦੇ ਵਿਕਾਸ ਵਾਸਤੇ ਆਪਣੀ ਪੰਚਾਇਤ ਸਰਪੰਚ ਸਾਹਿਬਾਨ ਚੁਣੇ ਨੇ। ਔਰ ਇੱਕ ਵਾਰੀ ਜ਼ੋਰਦਾਰ ਤਾੜੀਆਂ ਪੰਚਾਇਤ ਦੇ ਨਾਂ ਤੇ ਪਲੀਜ਼। ਔਰ ਮੈਨੂੰ ਉਮੀਦ ਹੈ ਕਿ ਇਹਨਾਂ ਦੀ ਪੰਚਾਇਤ ਦੀ ਅਗਵਾਈ ਦੇ ਵਿੱਚ ਜਿਹੜਾ ਨਗਰ ਹੈ ਉਹ ਵਿਕਾਸ ਦੇ ਰਾਹ ਤੇ ਤੁਰੂਗਾ। ਜਿੰਨੀਆਂ ਵੀ ਸਮੱਸਿਆਵਾਂ, ਕਿਉਂਕਿ ਇਹ ਲੋਕਤੰਤਰ ਦੀ ਨੀਂਹ ਹੈ, ਲੋਕਤੰਤਰ ਦੀ ਜੜ੍ਹ ਹੈ ਇਹ ਜਿਹੜੀ ਪੰਚਾਇਤਾਂ ਨੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਾਰੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਸਵਾਗਤ ਹੈ, ਧੰਨਵਾਦ ਹੈ ਜੀ। ਦੇਖੋ, ਜਦੋਂ ਆਪਾਂ ਕੋਈ ਵੀ ਬਿਲਡਿੰਗ ਬਣਾਉਂਦੇ ਆ, ਚਾਹੇ ਕੋਈ ਫੈਕਟਰੀ ਦੀ ਬਿਲਡਿੰਗ ਹੈ, ਚਾਹੇ ਕੋਈ ਘਰ ਜਾਂ ਦੁਕਾਨ ਬਣਾਉਂਦੇ ਆ, ਤੇ ਜਦੋਂ ਆਪਾਂ ਭੱਠੇ ਵਾਲੇ ਕੋਲ ਜਾਂਦੇ ਆ ਇੱਟਾਂ ਲੈਣ, ਤਾਂ ਆਪਾਂ ਇੱਕ ਗੱਲ ਉਹਨੂੰ ਕਹਿੰਦੇ ਆ ਕਿ ਭਾਵੇਂ 2-4 ਰੁਪਏ ਮਹਿੰਗੀ ਲਾ ਲਈਂ ਇੱਟ, ਪਰ ਇੱਟ ਵਧੀਆ ਦੇਈਂ, ਕਿਉਂਕਿ ਨੀਂਹ 'ਚ ਪਾਉਣੀ ਹੈ। ਜੇ ਨੀਂਹ ਮਜ਼ਬੂਤ ਹੋਊਗੀ, ਫਿਰ ਬਿਲਡਿੰਗ ਦੀ ਮਿਆਦ ਜ਼ਿਆਦਾ ਹੁੰਦੀ ਹੈ। ਤੇ ਜੇ ਨੀਂਹ ਦੇ ਵਿੱਚ ਹੀ ਕੱਚੀਆਂ ਪਿੱਲੀਆਂ ਦੋਮ ਸੋਮ ਇੱਟਾਂ ਲੱਗ ਜਾਣ, ਤਾਂ ਫਿਰ ਉਹ ਜਿਹੜੀ ਬਿਲਡਿੰਗ ਹੈ, ਉੱਤੋਂ ਭਾਵੇਂ ਜਿੰਨਾ ਮਰਜ਼ੀ ਰੰਗ ਕਰ ਲਿਓ ਵਧੀਆ, ਪਰ ਉਹ ਬਿਲਡਿੰਗ ਦੀ ਮਿਆਦ ਜ਼ਿਆਦਾ ਨਹੀਂ ਰਹਿੰਦੀ। ਇਹ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਨੇ, ਇਹ ਨੀਂਹ ਹੈ। ਚੰਗੇ ਬੰਦੇ ਤੁਸੀਂ ਚੁਣੇ, ਤੁਹਾਡੀਆਂ ਆਪਦੀਆਂ ਚੋਣਾਂ ਨੇ, ਇਹਦੇ 'ਚ ਕੋਈ ਰਾਜਨੀਤਿਕ ਦਖਲ ਨਹੀਂ ਹੋਣਾ ਚਾਹੀਦਾ। ਔਰ ਮੈਂ ਹਰੇਕ ਪਿੰਡ ਜਾ ਕੇ ਇਹ ਵੀ ਕਹਿਣਾ ਕਿ ਜਿਹੜਾ ਸਰਪੰਚ ਹੈ ਜਾਂ ਜਿਹੜੀ ਪੰਚਾਇਤ ਹੈ, ਉਹ ਪਿੰਡ ਦਾ ਸਰਪੰਚ ਤੇ ਪਿੰਡ ਦੀ ਪੰਚਾਇਤ ਹੋਵੇ। ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਕੰਮ ਕਰੋ। ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਾਓ, ਜਿਹੜੀ ਪਾਰਟੀ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਦਾ ਉਹਨਾਂ ਨਾਲ ਹੋ ਜਾਓ, ਪਰ ਜਦੋਂ ਪਿੰਡ ਦਾ ਕੰਮ ਹੋਵੇ ਉਦੋਂ ਏਕਾ ਰੱਖੋ। ਔਰ ਮੈਂ ਇਸ ਗੱਲ ਦੱਸਦਿਆਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੈਂ ਅਨਾਉਂਸ ਕੀਤਾ ਸੀ, ਮੁਲਕ ਦੇ ਵਿੱਚ ਹੋਰ ਕਿਤੇ ਵੀ ਇਹ ਅਨਾਉਂਸਮੈਂਟ ਨਹੀਂ ਹੋਈ। ਮੈਂ ਇਸ ਗੱਲੋਂ ਬਰਨਾਲਾ ਤੇ ਸੰਗਰੂਰ ਜ਼ਿਲ੍ਹੇ ਦਾ ਮੈਨੂੰ ਮੈਂਬਰ parliament ਹੋਣ ਦਾ ਤੁਸੀਂ ਮਾਣ ਬਖਸ਼ਿਆ। ਮੈਂ ਇਹ ਗੱਲ ਪੰਚਾਇਤੀ ਚੋਣਾਂ ਤੋਂ ਪਹਿਲਾਂ ਕੀਤੀ ਸੀ ਕਿ ਜਿਹੜੇ ਪਿੰਡ ਸਰਬਸੰਮਤੀ ਨਾਲ ਆਪਣੀ ਪੰਚਾਇਤ, ਆਪਣੇ ਸਰਪੰਚ ਚੁਣਨਗੇ, 5 ਲੱਖ ਰੁਪਈਆ ਐਮਪੀ ਫੰਡ ਚੋਂ ਇਨਾਮ ਦੇ ਤੌਰ ਤੇ ਉਹਨਾਂ ਪਿੰਡਾਂ ਨੂੰ ਦਿੱਤਾ ਜਾਊਗਾ। ਤੇ ਮੇਰੇ ਕੋਲ ਹੁਣ ਤੱਕ ਲਗਭਗ 40 ਤੋਂ ਉੱਪਰ ਸਰਕਾਰੀ ਤੌਰ ਤੇ ਆਫੀਸ਼ੀਅਲ ਸਰਬਸੰਮਤੀ ਦੀਆਂ ਜਿਹੜੀਆਂ ਪੰਚਾਇਤਾਂ ਦੀ ਗਿਣਤੀ ਆ ਚੁੱਕੀ ਹੈ, ਜਿਹੜੇ ਕਿ ਵਧੀਆ ਗੱਲ ਹੈ। ਔਰ ਯੰਗ ਮੁੰਡੇ ਨੌਜਵਾਨ ਮੁੰਡੇ ਪੰਚ ਸਰਪੰਚ ਬਣੇ ਨੇ, ਪੜ੍ਹੇ ਲਿਖੇ ਮੁੰਡੇ ਸਰਪੰਚ ਬਣੇ ਨੇ। ਆਹ ਮੁੰਡਾ ਖੜਾ ਰਵੀ, 22 ਸਾਲ ਦੀ ਉਮਰ ਹੈ, ਢਿੱਲਵਾਂ 'ਚ ਪਹਿਲਾਂ ਸਰਪੰਚ ਚੁਣਦਾ ਸੀ ਪਿੰਡ ਇਹਨੂੰ ਸਰਬਸੰਮਤੀ ਨਾਲ, ਪਰ ਇਹ ਕਹਿੰਦਾ ਵੀ ਮੇਰੀ ਉਮਰ ਛੋਟੀ ਹੈ, ਮੈਨੂੰ ਹਜੇ ਤਜਰਬਾ ਨਹੀਂ, ਤੁਸੀਂ ਸਰਪੰਚ ਕਿਸੇ ਹੋਰ ਦੀ ਸਹਿਮਤੀ ਹੋ ਗਈ। ਇਹਨੂੰ ਵੀ ਸਰਬਸੰਮਤੀ ਨਾਲ ਮੈਂਬਰ ਚੁਣਿਆ ਹੋਇਆ, ਸਰਬਸੰਮਤੀ ਨਾਲ। ਸੋ ਇੱਕ ਵਾਰੀ ਤਾੜੀਆਂ ਇਹਨਾਂ ਜਵਾਕਾਂ ਦੇ ਨਾਂ ਤੇ, ਕਿਉਂਕਿ ਬਜ਼ੁਰਗਾਂ ਦਾ ਹੋਸ਼ ਤੇ ਜਵਾਨੀ ਦਾ ਜੋਸ਼ ਜੇ ਦੋਨੇ ਇਕੱਠੇ ਚੱਲਣਗੇ ਨਾ, ਫਿਰ ਤੁਹਾਨੂੰ ਮੰਜ਼ਿਲ ਤੇ ਜਾਣ ਤੋਂ ਕੋਈ ਨਹੀਂ ਰੋਕ ਸਕਦਾ। ਮੇਰੇ ਕੋਲ ਜਿੰਨਾ ਫੰਡ ਹੈ, 5 ਕਰੋੜ ਰੁਪਈਆ ਇੱਕ ਸਾਲ ਦਾ ਇੱਕ ਐਮਪੀ ਨੂੰ ਮਿਲਦਾ ਹੈ, 2.5-2.5 ਕਰੋੜ ਦੀਆਂ ਦੋ ਕਿਸ਼ਤਾਂ 'ਚ। ਜਿੰਨਾ ਚਿਰ ਪਹਿਲੇ 2.5 ਕਰੋੜ ਚੋਂ 90% ਪੈਸੇ ਵਰਤੇ ਨਹੀਂ ਜਾਂਦੇ ਤੇ ਡੀਸੀ ਲਿਖ ਕੇ ਇਹ ਨਹੀਂ ਦਿੰਦਾ ਸਰਟੀਫਿਕੇਟ ਕਿ ਹਾਂ, ਇਹ ਪੈਸੇ ਇੱਥੇ ਇੱਥੇ ਵਰਤੇ ਗਏ ਨੇ, ਤਾਂ ਓਨਾ ਚਿਰ ਅਗਲਾ 2.5 ਕਰੋੜ ਆਉਂਦਾ ਹੀ ਨਹੀਂ। ਜਦੋਂ ਉਹ ਵਰਤ ਕੇ ਉਹਦਾ ਯੂਸੀ, ਯੂਟੀਲਾਈਜੇਸ਼ਨ ਸਰਟੀਫਿਕੇਟ ਜਾਂਦਾ ਹੈ, ਤਾਂ ਅਗਲੇ ਪੈਸੇ ਆਉਂਦੇ। ਸੋ 5-5 ਕਰੋੜ ਦਾ ਮਤਲਬ ਹੋ ਗਿਆ 25 ਕਰੋੜ 5 ਸਾਲ ਦਾ। ਤੇ ਮੈਨੂੰ ਇਹ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਹਜੇ ਫਰਵਰੀ ਹੋਈ ਹੈ, ਹਜੇ ਇੱਕ ਮਹੀਨਾ ਵੋਟਾਂ ਦੇ ਮਾਹੌਲ ਨੂੰ, ਨੋਟੀਫਿਕੇਸ਼ਨ ਜਾਰੀ ਹੋਣ ਨੂੰ ਲੱਗੂਗਾ, ਪਰ ਆਪਾਂ 25 ਦਾ 25 ਕਰੋੜ ਰੁਪਈਆ ਸੰਗਰੂਰ lok sabha ਹਲਕੇ ਦਾ ਆ ਗਿਆ ਆਪਣੇ ਕੋਲੇ। ਤੇ ਜਿਹੜਾ 2.5 ਕਰੋੜ ਦੀ ਲਾਸਟ ਕਿਸ਼ਤ ਹੈ, ਉਹ ਹਜੇ 4-5 ਦਿਨ ਪਹਿਲਾਂ ਹੀ ਆਈ ਹੈ, ਪਰ ਅਸੀਂ ਉਹਦਾ ਜਿਹੜਾ ਕਿੱਥੇ ਕਿੱਥੇ, ਉਹ ਕਿਹੜੇ ਕਿਹੜੇ ਪਿੰਡਾਂ ਨੂੰ ਦੇਣਾ ਹੈ, ਉਹ ਲਗਭਗ ਬਣਾਈ ਬੈਠੇ ਹਾਂ। 1 ਰੁਪਈਆ ਵੀ ਸੰਗਰੂਰ ਦੇ ਐਮਪੀ ਦਾ ਬਿਨਾਂ ਵਰਤਿਆਂ ਦਿੱਲੀ ਵਾਪਸ ਨਹੀਂ ਜਾਊਗਾ, ਤੁਹਾਡੇ ਪਿੰਡਾਂ ਤੇ ਲੱਗੂਗਾ। ਕਿਸੇ ਪਿੰਡ ਨੂੰ ਘੱਟ ਜਾਂ ਵੱਧ ਹੋ ਸਕਦਾ ਹੈ, ਹਾਲਾਂਕਿ ਬਹੁਤ ਘੱਟ ਪੈਸੇ ਨੇ ਜੀ। ਅੱਜ ਦੇ ਮਹਿੰਗਾਈ ਦੇ ਜ਼ਮਾਨੇ 'ਚ 5 ਕਰੋੜ ਰੁਪਈਏ ਨਾਲ ਨੌ ਵਿਧਾਨ ਸਭਾ ਹਲਕੇ ਸੰਭਾਲਣੇ, 775 ਪਿੰਡ ਹੈ ਜੀ। ਫਿਰ ਕਸਬੇ ਨੇ, ਭਦੌੜ ਹੈ, ਸਹਿਣਾ ਵੀ ਕਸਬਾ ਹੀ ਲਾਓ, ਬਰਨਾਲਾ, ਤਪਾ, ਧੂਰੀ, ਮਲੇਰਕੋਟਲਾ, ਸੁਨਾਮ, ਭਵਾਨੀਗੜ੍ਹ, ਖਨੌਰੀ, ਲਹਿਰਾ, ਦਿੜਬਾ, ਲੌਂਗੋਵਾਲ, ਸੋ ਵੱਡੇ ਵੱਡੇ ਕਸਬੇ ਵੀ ਨੇ। ਫਿਰ ਵੀ ਮੈਂ ਕੋਸ਼ਿਸ਼ ਇਹੀ ਕਰਦਾ ਹੁੰਨਾ, ਇਹੀ ਕੀਤੀ ਹੈ ਕਿ ਜਿੱਥੇ ਪੈਸੇ ਦਈਏ ਉੱਥੇ ਉਹ ਦਿਖਣ ਲੱਗ ਜਾਣ। ਕੋਈ ਕੰਮ ਕੰਪਲੀਟ ਹੋ ਜੇ ਨਾ ਹੋ ਜੇ, ਪੈਸੇ ਦੇਤੇ, ਨਾ ਕੰਮ ਹੋਇਆਂ ਚ ਨਾ ਨਾ ਹੋਇਆਂ ਚ। ਸ਼ੇਰਪੁਰ ਦੇ ਵਿੱਚ ਮੈਨੂੰ ਲੈ ਕੇ ਗਏ ਜਦੋਂ, ਸਾਰਾ school ਢਾਇਆ ਪਿਆ ਸੀ, ਖੰਡਰ।
ਉਹ ਕਹਿੰਦੇ ਜੀ ਸਾਰੇ ਬੱਚੇ ਹੀ ਸਾਡੇ ਤਾਂ ਗਰਾਊਂਡ 'ਚ ਬੈਠਣ ਲੱਗ ਗਏ। ਸੈਂਟਰ ਸੀ ਇੱਥੇ, ਸੀਨੀਅਰ ਸੈਕੰਡਰੀ school ਹੈ, ਉਹ ਵੀ ਟੁੱਟ ਗਿਆ, ਮਲੇਰਕੋਟਲੇ ਜਾਣਾ ਪਊ ਸਾਡੇ ਬੱਚਿਆਂ ਨੂੰ ਪੇਪਰ ਦੇਣ। ਮੈਂ ਕਿਹਾ ਜੀ ਕਿੰਨੇ ਪੈਸਿਆਂ ਨਾਲ ਹੋ ਸਕਦਾ ਕੰਮ? ਕਹਿੰਦੇ ਜੀ ਪੈਸੇ ਦਿਓ ਜੀ, ਜਿਹਦੇ ਨਾਲ ਅਸੀਂ ਕਮਰੇ 7-8 ਪਾਈਏ। ਸੋ 20 ਲੱਖ ਰੁਪਏ ਦੀ, ਜਦੋਂ ਮੈਂ ਪਹਿਲੀ ਵਾਰ ਐਮਪੀ ਬਣਿਆ, ਪਹਿਲੀ ਗ੍ਰਾਂਟ 20 ਲੱਖ ਰੁਪਏ ਦੀ ਵਿੱਦਿਆ ਦਾ ਮੰਦਿਰ, ਜਿੱਥੇ ਸਾਡੇ ਬੱਚੇ ਪੜ੍ਹਦੇ ਨੇ, ਆਪਦਾ ਭਵਿੱਖ ਤਲਾਸ਼ਣ ਜਾਂਦੇ ਨੇ, ਉੱਥੇ ਸ਼ੇਰਪੁਰ ਦਿੱਤੇ 20 ਲੱਖ ਰੁਪਏ ਨੇ 8 ਕਮਰੇ ਸ਼ਾਨਦਾਰ ਤੇ ਨਾਲ ਬਰਾਂਡਾ ਪਾ ਕੇ ਉਹਨਾਂ ਨੇ school ਦੁਬਾਰੇ ਬਣਾ ਲਿਆ। ਬਣ ਤਾਂ ਗਿਆ ਨਾ ਕੁਛ, ਸਾਂਝਾ ਕੰਮ ਹੈ ਇਹ। ਮੇਰਾ ਮਤਲਬ ਹੈ ਲਾਇਬ੍ਰੇਰੀਆਂ ਵਾਸਤੇ ਪੈਸੇ ਲਓ, ਸੋਲਰ ਲਾਈਟਾਂ ਲਾ ਲਓ, ਗਲੀਆਂ 'ਚ ਹਨੇਰਾ ਹੈ ਰਾਤ ਨੂੰ, ਅੱਜ ਕੱਲ੍ਹ ਜ਼ਮਾਨੇ ਮੁਤਾਬਕ ਵਾਰਦਾਤਾਂ ਵੱਧ ਗਈਆਂ। ਬਰਨਾਲਾ ਸ਼ਹਿਰ ਸਾਰਾ ਕੈਮਰਿਆਂ ਨਾਲ ਲੈਸ ਕਰਤਾ, ਕਾਰਡਲੈਸ ਕੈਮਰੇ ਨੇ ਬਰਨਾਲੇ ਸ਼ਹਿਰ ਦੇ ਵਿੱਚ। ਕੈਮਰੇ ਜਿਹੜੇ ਨੇ ਹਰ ਇੱਕ ਪੁਆਇੰਟ ਤੇ ਲੱਗੇ ਹੋਏ ਨੇ ਔਰ ਉਹਨਾਂ ਦੀ ਮੋਨੀਟਰਿੰਗ ਜਿਹੜੀ ਹੈ ਉਹ ਥਾਣੇ 'ਚ ਹੈ, ਕੀੜੀ ਤੁਰਦੀ ਵੀ ਦਿਖਾ ਦਿੰਦੇ ਨੇ ਉਹ ਕੈਮਰੇ, ਇੰਨੇ latest ਨੇ, ਨਾ ਕੋਈ ਤਾਰ ਹੈ ਵੀ ਕੋਈ ਤਾਰ ਵੱਢ ਦੂਗਾ ਕੋਈ ਸ਼ਰਾਰਤੀ ਜਾਂ ਕੋਈ ਹੋਰ। ਸੋ ਜਦੋਂ ਦੇ ਕੈਮਰੇ ਲੱਗੇ ਨੇ ਸੁਨਾਮ, ਬਰਨਾਲਾ ਤੇ ਧੂਰੀ, ਜਿਹੜੀਆਂ ਲੁੱਟਾਂ ਖੋਹਾਂ ਦੀਆਂ, ਚੈਨੀਆਂ ਖੋਹਣ ਵਾਲੇ, ਮੋਬਾਈਲ ਖੋਹਣ ਵਾਲੇ ਜਾਂ ਛੇੜਛਾੜ ਵਾਲੇ ਜਾਂ ਚੋਰੀਆਂ ਵਾਲੇ, ਉਹ ਵਾਰਦਾਤਾਂ ਆਲਮੋਸਟ ਬੰਦ ਹੋ ਗਈਆਂ, ਕਿਉਂਕਿ ਪੁਲਿਸ ਵਾਲੇ ਵੀ ਆਪਣੇ ਵੀਰ ਨੇ, ਇਹਨਾਂ ਨੂੰ ਵੀ ਨੀਂਦ ਆਉਂਦੀ ਆ, ਹੋ ਸਕਦਾ ਇਹਨਾਂ ਦਾ ਧਿਆਨ ਕਿਤੇ ਇੱਧਰ ਉੱਧਰ ਹੋਵੇ ਡਿਊਟੀ ਦੌਰਾਨ, ਕੋਈ ਇਹ ਨਾ ਉੱਥੇ ਹੋਣ ਮੌਕੇ ਤੇ, ਪਰ ਕੈਮਰਾ ਹਰ ਵਕਤ ਡਿਊਟੀ ਦੇ ਰਿਹਾ ਹੈ। ਅੱਜ ਕੱਲ੍ਹ ਡਿਜੀਟਲ ਜ਼ਮਾਨਾ ਹੈ, 15 ਦਿਨ ਦੀ ਉਹਦੇ ਚ ਰਿਕਾਰਡਿੰਗ ਪਈ ਹੈ, ਕੋਈ ਪੁਰਾਣਾ ਕੇਸ ਵੀ ਕੱਢਣਾ ਹੋਵੇ ਤਾਂ 15 ਦਿਨ ਦੀ ਰਿਕਾਰਡਿੰਗ ਕੱਢ ਲੈਂਦੇ। ਸੋ ਮੇਰਾ ਮਕਸਦ ਇਹ ਸੀ ਕਿ ਪੈਸੇ ਜਿਹੜੇ ਨੇ ਉਹ ਇਹੋ ਜਿਹੀ ਜਗ੍ਹਾ ਤੇ ਲੱਗਣ ਜਿੱਥੇ ਕੋਈ ਫਾਇਦਾ ਹੋਵੇ। ਪਾਰਕ ਬਣਾਓ, ਪਾਰਕ ਬਣਾਏ ਬਹੁਤ ਪਿੰਡਾਂ ਨੇ, ਪਾਰਕਾਂ ਦੇ ਵਿੱਚ ਓਪਨ ਜਿੰਮ ਲਾਓ, ਸਟੇਡੀਅਮ ਵਾਸਤੇ ਪੈਸੇ ਲੈ ਲਓ, ਹਸਪਤਾਲ ਦੀ ਐਂਬੂਲੈਂਸ, ਹਸਪਤਾਲਾਂ 'ਚ ਕੋਈ ਹੋਰ ਬੈੱਡ ਚਾਹੀਦੇ ਆ। ਔਰ ਮੇਰੇ ਕੋਲ ਪੀਜੀਆਈ ਦੇ ਡਾਇਰੈਕਟਰ ਦਾ ਫੋਨ ਆਇਆ, ਉਹ ਕਹਿੰਦੇ ਜੀ ਸਾਡੇ ਕੋਲੇ 250 ਬੈੱਡ ਹੈ ਐਮਰਜੈਂਸੀ 'ਚ, ਪਰ ਇੱਕ ਦਿਨ 'ਚ ਪੀਜੀਆਈ ਦੇ ਵਿੱਚ 700 ਮਰੀਜ਼ ਆਉਂਦਾ ਐਮਰਜੈਂਸੀ 'ਚ, ਯਾਨੀ ਕਿ 450 ਬੈੱਡ ਘੱਟ ਹੈ। ਉਹ ਕਹਿੰਦੇ ਸਾਡੇ ਕੋਲੇ 150 ਤਾਂ ਸਾਡੇ ਕੋਲੇ ਘੱਟ ਜਿਹੜਾ ਲੋਕਾਂ ਨੇ ਦਾਨ ਕੀਤੇ ਹੋਏ ਨੇ, ਜਿਹੜੇ ਪੇਸ਼ੈਂਟ ਵਾਲੀ ਟਰਾਲੀ ਹੁੰਦੀ ਹੈ ਪ੍ਰੋਪਰ ਬੈੱਡ ਵੀ ਬਣ ਜਾਂਦੀ ਹੈ ਉਹ। ਤੇ ਬਾਕੀ ਤੁਸੀਂ ਸਾਡੇ ਜਿਹੜੇ ਤੁਸੀਂ ਦੇਖਿਆ ਹੋਣਾ ਪੀਜੀਆਈ 'ਚ ਲੋਕ ਫੁੱਟਪਾਥ ਤੇ ਪਏ ਹੁੰਦੇ ਆ ਮਰੀਜ਼, ਉਹਨਾਂ ਦੇ ਘਰ ਦੇ ਜਿਹੜੇ ਨੇ ਗਲੂਕੋਜ਼ ਦੀ ਬੋਤਲ ਲੈ ਕੇ ਨਾਲ ਕੋਲੇ ਖੜੇ ਹੁੰਦੇ ਨੇ। ਤੇ ਮੈਂ ਕਿਹਾ ਵੀ ਠੀਕ ਹੈ, ਕੋਈ ਗੱਲ ਨਹੀਂ, ਦੱਸੋ। ਕਹਿੰਦੇ ਸਾਨੂੰ ਪੇਸ਼ੈਂਟ ਟਰਾਲੀਆਂ ਦੇ ਦਿਓ। ਦੋਸਤੋ, 20 ਲੱਖ ਰੁਪਏ ਦੀਆਂ 200 ਪੇਸ਼ੈਂਟ ਟਰਾਲੀਆਂ ਪੀਜੀਆਈ ਨੂੰ ਦਿੱਤੀਆਂ ਨੇ ਤਾਂ ਕਿ ਕਿਸੇ ਨੂੰ ਗਰੀਬ ਨੂੰ ਫੁੱਟਪਾਥ ਤੇ ਨਾ ਸੌਣਾ ਪਵੇ। ਕਈ ਪਿੰਡਾਂ 'ਚ ਇਦਾਂ ਹੋ ਜਾਂਦਾ ਕਿ ਧੜੇਬੰਦੀ ਹੋਏ, ਉਹ ਕੋਈ ਸਰਪੰਚ ਜਾਂ ਕੋਈ ਪੰਚ ਜਾਂ ਕੋਈ ਪੰਚਾਇਤ ਕਹਿੰਦੀ ਹੈ ਅਸੀਂ ਮਤਾ ਨਹੀਂ ਪਾ ਕੇ ਦੇਣਾ, Bhagwant Mann ਦੇ ਪੈਸੇ ਅਸੀਂ ਪਿੰਡ 'ਚ ਲੱਗਣ ਨਹੀਂ ਦੇਣੇ। ਮੈਂ ਕਿਹਾ ਜੀ ਉਹ ਸਮਝਾ ਦਿਓ ਉਹਨਾਂ ਨੂੰ, ਉਹ ਪੈਸੇ Bhagwant Mann ਦੇ ਨਹੀਂ ਹੈਗੇ, ਪੈਸੇ ਤੁਹਾਡੇ ਹੀ ਨੇ ਜੀ। ਤੁਸੀਂ ਟੈਕਸ ਦਿੰਦੇ ਹੋ, ਤੁਸੀਂ ਸੀਖਾਂ ਦੀ ਡੱਬੀ ਵੀ ਖਰੀਦਦੇ ਹੋ, ਉਹਦੇ 'ਚ ਵੀ ਟੈਕਸ ਦਿੰਦੇ ਹੋ। ਉਹ ਟੈਕਸ ਦਾ ਪੈਸਾ ਗਵਰਨਮੈਂਟ ਕੋਲ ਜਾਂਦਾ, ਗਵਰਨਮੈਂਟ ਕਿਸੇ ਨਾ ਕਿਸੇ ਰੂਪ 'ਚ ਤੁਹਾਨੂੰ ਵਾਪਸ ਦਿੰਦੀ ਹੈ।
ਸੋ ਪਿੰਡ ਵਾਸਤੇ ਏਕਾ ਰੱਖੋ। ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਾ ਕਰੋ, ਵੋਟਾਂ ਦਾ ਰੌਲਾ ਤਾਂ ਮਹੀਨਾ ਕੀ ਹੁੰਦਾ ਹੈ, ਜਿਹਦੇ ਨਾਲ ਮਰਜ਼ੀ ਹੋ ਜਾਓ।
maan ਸਾਹਿਬ, ਉਹ ਪੁਲ ਬਣਾਤਾ ਜਿਹੜਾ ਆਪਾਂ ਧੰਨੇ ਦੀ ਚਿੱਠੀ ਤੇ ਲਿਖ ਕੇ ਦਿੰਦੇ ਸੀ ਆਪਣੇ ਮੈਂਬਰ ਤੋਂ ਤੁਸੀਂ?
ਹਾਂਜੀ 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 ਹਾਂਜੀ।
ਬਣਾਤਾ? ਠੀਕ ਹੈ।
ਸੋ ਵੀਰੋ, ਵੋਟਾਂ ਦਾ ਮਹੀਨਾ ਕੁ ਰੌਲਾ ਹੈ, ਮਹੀਨੇ ਜਿਹੜੀ ਮਰਜ਼ੀ ਪਾਰਟੀ ਦਾ ਪ੍ਰੋਗਰਾਮ ਵਧੀਆ ਲੱਗਦਾ ਉਧਰ ਹੋ ਜਾਓ, ਪਰ ਵੋਟਾਂ ਤੋਂ ਬਾਅਦ ਤਾਂ ਏਕਾ ਰੱਖੋ। ਲੀਡਰ ਵੋਟਾਂ ਤੋਂ ਬਾਅਦ ਇਕੱਠੇ ਰੋਟੀ ਖਾਈ ਜਾਂਦੇ ਹੁੰਦੇ, ਆਪਾਂ ਗੰਡਾਸੇ ਚੱਕੀ ਫਿਰਦੇ ਹੁੰਦੇ ਹਾਂ। ਹੈਂ, ਆਪਾਂ ਇੱਕ ਦੂਜੇ ਦੇ ਭੋਗਾਂ ਤੇ ਜਾਣੋਂ ਹਟ ਜਾਂਦੇ ਹਾਂ, ਆਪਾਂ ਇੱਕ ਦੂਜੇ ਦੀਆਂ ਬਰਾਤਾਂ ਚੜ੍ਹਨੋਂ ਹਟ ਜਾਂਦੇ ਹਾਂ, ਉਹ ਆਪਾਂ ਨੂੰ ਲੜਾ ਕੇ ਉਹ ਜਾਂਦੇ ਨੇ। ਸੋ ਇਸ ਕਰਕੇ ਮੈਂ ਕਹਿਣਾ ਕਿ ਤਰੱਕੀ ਜਿਹੜੀ ਹੈ ਉਹੀ ਪਿੰਡ ਕਰ ਸਕਦੇ ਨੇ ਜਿੱਥੇ ਇੱਕ ਹੈ। ਤੁਸੀਂ ਚੰਨਣਵਾਲ ਪਿੰਡ ਜਾ ਕੇ ਆਇਓ, ਉਹਨਾਂ ਨੇ ਬੜੀ ਵਧੀਆ ਕਮੇਟੀ ਬਣਾਈ ਹੈ, ਸਤਿਕਾਰ ਕਮੇਟੀ ਨਾਮ ਰੱਖਿਆ ਪਿੰਡ ਦੇ ਨੌਜਵਾਨਾਂ ਨੇ, ਨਾਲ ਪੰਚਾਇਤ ਨਾਲ ਮਿਲ ਕੇ ਬਹੁਤ ਕਮਾਲ ਉਹਨਾਂ ਨੇ ਪਿੰਡ ਦੇ ਵਿੱਚ ਰੂਲ ਬਣਾਏ ਹੋਏ ਨੇ ਬਕਾਇਦਾ ਤੌਰ ਤੇ। ਜਿਵੇਂ ਚੰਡੀਗੜ੍ਹ ਮੋਹਾਲੀ 'ਚ ਤੁਸੀਂ ਦੇਖਦੇ ਹੋ, ਗਲੀਆਂ ਦੇ ਜਿਹੜੇ ਨਾਮ ਰੱਖ ਕੇ ਉਹਨਾਂ ਨੇ ਸਾਈਨ ਬੋਰਡ ਲਾਏ ਹੋਏ ਨੇ, ਪਿੰਡ ਦੇ ਵਿੱਚ ਜਿਹੜਾ ਲਾਈਟਾਂ ਲੱਗੀਆਂ ਹੋਈਆਂ ਨੇ, ਪਿੰਡ ਦੇ ਵਿੱਚ ਸਾਰੇ ਪਿੰਡ 'ਚ ਸਪੀਕਰ ਲੱਗੇ ਹੋਏ ਨੇ ਛੋਟੇ ਛੋਟੇ, ਜਿੱਥੇ ਦਰਬਾਰ ਸਾਹਿਬ ਤੋਂ ਸਵੇਰੇ 5 ਤੋਂ 7, ਸ਼ਾਮ ਨੂੰ 5 ਤੋਂ 7 ਗੁਰਬਾਣੀ ਦਾ ਸਿੱਧਾ ਪ੍ਰਸਾਰਣ ਹੁੰਦਾ ਹੈ। ਲੋਕ ਆਪਣੇ ਘਰ ਦੇ ਕੋਲੇ ਬੈਠ ਕੇ ਗੁਰਬਾਣੀ ਸੁਣ ਸਕਦੇ ਨੇ। ਗੁਰਦੁਆਰਾ ਸਾਹਿਬ ਦਾ ਜਿਹੜਾ ਸਪੀਕਰ ਨੇ ਉਹ ਉਹਨਾਂ ਨੂੰ ਉਹ ਸਿਰਫ ਕਹਿੰਦੇ ਵੀ ਗੁਰਦੁਆਰੇ ਦੀ ਬਾਉਂਡਰੀ ਦੇ ਵਿੱਚ ਹੀ ਗੁਰਬਾਣੀ ਜਿਹੜੀ ਹੈ ਉਹ ਸੁਣਦੀ ਹੈ। ਜਿਹਨੇ ਗੁਰਦੁਆਰਾ ਸਾਹਿਬ ਜਾ ਕੇ ਗੁਰਬਾਣੀ ਸਰਵਣ ਕਰਨੀ ਉੱਥੇ ਚਲੇ ਜਾਓ, ਜੇ ਤੁਸੀਂ ਵੈਸੇ ਸੁਣਨੀ ਹੈ ਤਾਂ ਦਰਬਾਰ ਸਾਹਿਬ ਤੋਂ ਤੁਹਾਡੇ ਘਰ ਦੇ ਖੱਬੇ ਜਾਂ ਸੱਜੇ ਪਾਸੇ ਗੁਰਬਾਣੀ ਚੱਲ ਰਹੀ ਹੈ। ਸੋ ਪਿੰਡਾਂ ਵਾਲਿਆਂ ਨੇ ਆਪਣੇ ਆਪਣੇ ਨੌਜਵਾਨ ਮੁੰਡਿਆਂ ਨੇ ਜਿਹੜੇ ਸਰਪੰਚ ਬਣੇ ਨੇ, ਹੁਣ ਨੌਜਵਾਨ ਪੰਚਾਇਤ ਆ ਤੁਹਾਡੀ ਵੀ, ਤਾਂ ਪਿੰਡਾਂ ਵਾਸਤੇ ਕੰਮ ਕਰਨ ਦਾ ਜਨੂੰਨ ਹੈ, ਵਧੀਆ ਗੱਲ ਹੈ। ਨਹੀਂ ਤਾਂ ਆਪਾਂ ਨੂੰ ਤਾਂ ਅੱਜ ਤੱਕ ਇਹ ਨਹੀਂ ਦੱਸਿਆ ਕਿ ਮੰਗ ਪੱਤਰ ਕੀ ਲਿਖੀਦਾ ਹੁੰਦਾ ਹੈ। ਸਾਨੂੰ ਤਾਂ ਮੰਗਾਂ ਹੀ ਨਹੀਂ ਦੱਸੀਆਂ ਕਿ ਮੰਗੀ ਦਾ ਕੀ ਹੁੰਦਾ ਹੈ। ਦੁਨੀਆ ਚੰਦ ਤੇ ਚੜ੍ਹ ਗਈ, ਸਾਨੂੰ ਸੀਵਰੇਜ 'ਚ ਹੀ ਵਾੜੀ ਫਿਰਦੇ ਹਜੇ। ਟੋਬਾ ਫਿਰਨੀ ਇੱਥੇ ਤੱਕ ਹੀ ਰੱਖਿਆ ਬਸ ਸਾਨੂੰ। ਮੇਰੇ ਕੋਲ ਇੱਕ ਪੰਚਾਇਤ ਆ ਗਈ ਲਹਿਰੇ ਗਾਗੇ ਵੱਲ ਦੀ, ਲਿਆਓ ਜੀ, ਕਹਿੰਦੇ ਐਮਪੀ ਸਾਹਿਬ 3.5 ਲੱਖ ਰੁਪਏ ਦੀ ਗ੍ਰਾਂਟ ਚਾਹੀਦੀ ਹੈ। ਮੈਂ ਕਿਹਾ ਜੀ ਬਿਲਕੁਲ ਦੇਵਾਂਗੇ, ਵੈਰੀ ਗੁੱਡ। ਕੀ ਬਣਾਓਗੇ, ਕੀ ਕਰਨਾ ਹੈ, ਕਾਹਦੇ ਵਾਸਤੇ ਚਾਹੀਦੀ ਹੈ? ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਾਂਗੇ ਜੀ ਕਹਿੰਦੇ। ਮੈਂ ਕਿਹਾ ਜੀ ਕੀ ਹੋ ਗਿਆ, ਕੀ ਕਰੋਗੇ? ਕਹਿੰਦੇ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਾਂਗੇ। ਮੈਂ ਕਿਹਾ ਵੀ ਕੀ ਗੱਲ, ਤੁਹਾਨੂੰ ਤੁਹਾਡੇ ਪਿੰਡ ਦੇ ਮੁਰਦਿਆਂ ਤੇ ਯਕੀਨ ਹੈ ਨਹੀਂ ਵੀ ਰਾਤ ਨੂੰ ਕਿਤੇ ਕੰਧ ਟੱਪ ਕੇ ਇੱਧਰ ਘਰੀ ਨਾ ਆ ਜਾਣ, ਕਿ ਮਸਾਂ ਤਾਂ ਛੱਡ ਕੇ ਆਏ ਉਹਨਾਂ ਨੂੰ, ਹਨਾ? ਵੀ ਇਹਦਾ ਕੀ ਫਾਇਦਾ ਹੋਇਆ? ਕੋਈ school 'ਚ ਬਿਲਡਿੰਗ ਬਣਾ ਲਓ, school ਦਾ ਕਮਰਾ ਲੈ ਲਓ, ਲਾਇਬ੍ਰੇਰੀ ਬਣਾ ਲਓ, ਬੱਸ ਅੱਡਾ ਬਣਾ ਲਓ ਵਧੀਆ, ਉਹਦੇ ਨਾਲ ਬਾਥਰੂਮ ਲਾ ਲਿਓ। ਹਾਂ, ਕਹਿੰਦੇ ਕੰਮ ਤਾਂ ਇਹ ਵੀ ਹੋ ਸਕਦੇ ਨੇ। ਮੈਂ ਕਿਹਾ ਵੀ ਕਰ ਲਓ। ਸ਼ਮਸ਼ਾਨ ਘਾਟ ਦੀਆਂ ਕੰਧਾਂ ਨੂੰ ਉੱਚੀਆਂ ਚੱਕਣ ਦਾ ਕੋਈ ਫਾਇਦਾ ਨਹੀਂ ਸਹਿਣੇ ਵਾਲਿਓ। ਜਿਹੜੇ ਉਹਦੇ ਅੰਦਰ ਨੇ ਉਹ ਬਾਹਰ ਆ ਨਹੀਂ ਸਕਦੇ, ਜਿਹੜੇ ਬਾਹਰ ਨੇ ਉਹ ਅੰਦਰ ਜਾਣਾ ਨਹੀਂ ਚਾਹੁੰਦੇ। ਕਹਿੰਦੇ ਮੇਰੀ ਵਾਰੀ ਥੋੜੀ ਆਈ ਹੈ, ਗੁਆਂਢੀਆਂ ਦੀ ਆਈ ਹੈ। ਇਸ ਕਰਕੇ ਕਿਸੇ ਹੋਰ ਕੰਮ ਤੇ ਲਾਈਏ ਜਿੱਥੇ ਕੋਈ ਫਾਇਦਾ ਹੋ ਜਾਏ ਥੋੜਾ ਬਹੁਤ।